ਲੁਧਿਆਣਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਜਿੱਤ ਹੋਈ ਹੈ ਤੇ ਉੱਥੇ ਸੰਜੀਵ ਅਰੋੜਾ ਨੇ ਬਾਜੀ ਮਾਰ ਲਈ ਹੈ। ਤੇ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਨੇ। ਉੱਥੇ ਹੀ ਲਗਾਤਾਰ ਹੁਣ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਤੇ ਦੂਜੇ ਪਾਸੇ ਇਸ ਖੁਸ਼ੀ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਅੱਜ ਆਮ ਆਦਮੀ ਪਾਰਟੀ ਦੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ ਲੁਧਿਆਣਾ ਦੇ ਵਿੱਚ, ਜਿਹੜੀ ਕਿ ਸੰਜੀਵ ਅਰੋੜਾ ਨੇ ਬਾਜੀ ਮਾਰ ਲਈ ਹੈ ਤੇ ਉੱਥੇ ਹੀ 33,044 ਵੋਟਾਂ ਦੇ ਨਾਲ ਜਿਹੜੇ ਕਿ ਆਮ ਆਦਮੀ ਪਾਰਟੀ ਅੱਗੇ ਆਈ ਹੈ ਤੇ ਉੱਥੇ ਹੀ ਕਾਂਗਰਸ 22,968 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨੇ। ਤੇ ਹੁਣ ਅਕਾਲੀ ਦਲ ਸਭ ਤੋਂ ਪਿੱਛੇ ਹੈ। ਬੀਜੇਪੀ ਨੇ ਅਕਾਲੀ ਦਲ ਨੂੰ ਜਿਹੜਾ ਕਿ ਪਿੱਛੇ ਛੱਡ ਦਿੱਤਾ ਹੈ। 18,676 ਵੋਟਾਂ ਬੀਜੇਪੀ ਨੂੰ ਪਈਆਂ, ਸ਼੍ਰੋਮਣੀ ਅਕਾਲੀ ਦਲ 77 ਜਿਹੜੇ ਕਿ 7000 ਯਾਨੀ ਕਿ 739 ਵੋਟਾਂ ਜਿਹੜੀ ਕਿ ਅਕਾਲੀ ਦਲ ਨੂੰ ਪਈਆਂ ਨੇ। ਤੇ ਉੱਥੇ ਹੀ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰ ਗਈ ਹੈ। ਹੋਰ ਕੀ ਕਹਿਣਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਕਾਰ ਦੇ ਕੰਮਾਂ ਨੂੰ ਔਰ ਸਾਡੇ ਵਰਕਰ ਵਲੰਟੀਅਰ ਦੀ ਮਿਹਨਤ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਔਰ ਸੰਜੀਵ ਅਰੋੜਾ ਦੀ ਸ਼ਰਾਫਤ ਔਰ ਹਲੀਮੀ ਨੂੰ ਜਾਂਦਾ ਹੈ। ਇਹ ਸੈਮੀਫਾਈਨਲ ਜਿਹੜੀ ਫਾਈਨਲ ਦੀ ਵੀ ਤਿਆਰੀ ਹੈ, ਪੱਕੀ ਜਿੱਤ ਹੈ।
ਪੱਕੀ ਜਿੱਤ ਹੈ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਕਿ ਜੋ ਤੁਹਾਨੂੰ ਦਿਨ ਰਾਤ ਕਰਕੇ
ਅਪੀਲ ਕਰਾਂਗੇ ਕਿ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨੂੰ ਔਰ ਗੁੱਡ ਗਵਰਨੈਂਸ ਦੇ ਨਾਲ ਅਰਵਿੰਦ ਦੇ ਨੀਤੀ ਨਾਲ ਜੁੜੇ ਰਹੋ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ।
ਵਿਰੋਧੀ ਪਾਰਟੀ ਨਿਸ਼ਾਨੇ ਸੀਗੇ, ਕਿਤੇ ਜਵਾਬ ਮਿਲ ਦਿੱਤਾ ਗਿਆ।
ਉਹਨਾਂ ਨੇ ਨਿਸ਼ਾਨੇ ਜਿਹੜੇ ਉਹਨਾਂ ਨੇ ਤੀਰ ਸਾਡੇ ਤੇ ਛੱਡੇ ਸੀਗੇ, ਉਹ ਉਹਨਾਂ ਤੇ ਹੀ ਬਾਉਂਸ ਬੈਕ ਕਰ ਗਏ, ਕਿਉਂਕਿ ਉਹ ਝੂਠ ਦੀ ਲੜਾਈ ਲੜ ਰਹੇ ਸੀਗੇ। ਉਹ ਝੂਠ ਦੇ ਸਿਰ ਤੇ ਆਪਦੀ ਰਾਜਨੀਤੀ ਕਰਦੇ ਨੇ।
ਕਹਿੰਦੇ ਸੰਮਨ ਭੇਜੇ ਕਿਤੇ, ਬਹੁਤ ਇਲਜ਼ਾਮ ਲਾਏ ਸੀਗੇ।
ਸਭ ਜਿੰਨੇ ਡਰਾਮੇਬਾਜ਼ੀ ਸੀਗੇ, ਸਭ ਉਹਨਾਂ ਦੀਆਂ ਫੇਲ ਹੋ ਗਈਆਂ ਜੀ ਲੋਕਾਂ।
ਅਮਨ ਜੀ, ਸੰਜੀਵ ਅਰੋੜਾ ਹੁਣ ਕੈਬਨਿਟ ਨਾਲ ਦਿਖਣਗੇ?
ਡੈਫੀਨੇਟਲੀ, ਜੋ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਨੇ ਸਟੇਜ ਤੋਂ ਅਨਾਉਂਸ ਕੀਤਾ, ਉਹ 100% ਪੂਰਾ ਹੋਏਗਾ, ਜਲਦ ਪੂਰਾ ਹੋਏਗਾ।
ਇਹ ਟ੍ਰੇਲਰ ਸੀਗਾ 2027 ਲਈ ਕਹਿ ਸਕਦੇ?
ਟ੍ਰੇਲਰ ਸੀ ਜੀ। 2027 ਦਾ ਫਾਈਨਲ ਮੈਚ ਜਿਹੜਾ, ਉਹਦੇ ਲਈ ਸਾਡੀ ਪੂਰੀ ਫੌਜ ਤਿਆਰ ਹੈ, ਕਮਰੇ ਐਸੇ ਹੋ ਗਏ ਨੇ 27।
ਹੋਰ ਠੀਕ ਹੈ। ਬੜਾ ਪੋਜ਼ਿਟਿਵਲੀ ਵਰਕ ਕੀਤਾ। ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ? ਬੜੀ ਵੱਡੀ ਹਿਸਟੋਰਿਕ ਜਿੱਤ ਹੈ ਜੋ ਆਮ ਆਦਮੀ ਪਾਰਟੀ ਨੂੰ ਮਿਲੀ। ਸੋ ਮੈਂ ਧੰਨਵਾਦ ਕਰਦਾ ਲੁਧਿਆਣਾ
ਮਾਨ ਸਰਕਾਰ ਦੇ ਕੰਮਾਂ ਨੂੰ ਔਰ ਸਾਡੇ ਵਰਕਰ ਵਲੰਟੀਅਰ ਦੀ ਮਿਹਨਤ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਔਰ ਸੰਜੀਵ ਅਰੋੜਾ ਦੀ ਸ਼ਰਾਫਤ ਔਰ ਹਲੀਮੀ ਨੂੰ ਜਾਂਦਾ ਹੈ। ਇਹ ਸੈਮੀਫਾਈਨਲ ਜਿਹੜੀ ਫਾਈਨਲ ਦੀ ਵੀ ਤਿਆਰੀ ਹੈ, ਪੱਕੀ ਜਿੱਤ ਹੈ।
ਪੱਕੀ ਜਿੱਤ ਹੈ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਕਿ ਜੋ ਤੁਹਾਨੂੰ ਦਿਨ ਰਾਤ ਕਰਕੇ
ਅਪੀਲ ਕਰਾਂਗੇ ਕਿ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨੂੰ ਔਰ ਗੁੱਡ ਗਵਰਨੈਂਸ ਦੇ ਨਾਲ, ਅਰਵਿੰਦ ਦੀ ਨੀਤੀ ਨਾਲ ਜੁੜੇ ਰਹੋ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ।
ਵਿਰੋਧੀ ਪਾਰਟੀ ਨਿਸ਼ਾਨੇ ਸੀਗੇ, ਕਿਤੇ ਜਵਾਬ ਮਿਲ ਦਿੱਤਾ ਗਿਆ?
ਉਹਨਾਂ ਨੇ ਨਿਸ਼ਾਨੇ ਜਿਹੜੇ ਉਹਨਾਂ ਨੇ ਤੀਰ ਸਾਡੇ ਤੇ ਛੱਡੇ ਸੀਗੇ, ਉਹ ਉਹਨਾਂ ਤੇ ਹੀ ਬਾਉਂਸ ਬੈਕ ਕਰ ਗਏ, ਕਿਉਂਕਿ ਉਹ ਝੂਠ ਦੀ ਲੜਾਈ ਲੜ ਰਹੇ ਸੀਗੇ। ਉਹ ਝੂਠ ਦੇ ਸਿਰ ਤੇ ਆਪਦੀ ਰਾਜਨੀਤੀ ਕਰਦੇ ਨੇ।
ਕਹਿੰਦੇ ਸੰਮਨ ਭੇਜੇ ਸੀਗੇ, ਬਹੁਤ ਇਲਜ਼ਾਮ ਲਾਏ ਸੀਗੇ।
ਸਭ ਜਿੰਨੇ ਡਰਾਮੇਬਾਜ਼ੀ ਸੀਗੇ, ਸਭ ਉਹਨਾਂ ਦੀਆਂ ਫੇਲ ਹੋ ਗਈਆਂ ਜੀ ਲੋਕ।
ਅਮਨ ਜੀ, ਸੰਜੀਵ ਅਰੋੜਾ ਹੁਣ ਕੈਬਨਿਟ ਦਿਖਣਗੇ, ਕੈਬਨਿਟ ਨਾਲ ਦਿਖਣਗੇ?
ਡੈਫੀਨੇਟਲੀ, ਜੋ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਨੇ ਸਟੇਜ ਤੋਂ ਅਨਾਉਂਸ ਕੀਤਾ, ਉਹ 100% ਪੂਰਾ ਹੋਏਗਾ, ਜਲਦ ਪੂਰਾ ਹੋਏਗਾ।
ਇਹ ਟ੍ਰੇਲਰ ਸੀਗਾ 2027 ਲਈ ਕਹਿ ਸਕਦੇ?
ਇਹ ਟ੍ਰੇਲਰ ਸੀ ਜੀ। 2027 ਦਾ ਫਾਈਨਲ ਮੈਚ ਹੈ ਜਿਹੜਾ, ਉਹਦੇ ਲਈ ਸਾਡੀ ਪੂਰੀ ਦੀ ਪੂਰੀ ਫੌਜ ਤਿਆਰ ਹੈ, ਕਮਰ ਕਸੇ ਹੋ ਗਏ ਨੇ 27
ਉਹ ਠੀਕ ਹੈ। ਬੜਾ ਪੋਜ਼ਿਟਿਵਲੀ ਬਾਤ ਕੀਤਾ।
ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ?
ਬੜੀ ਵੱਡੀ ਹਿਸਟੋਰਿਕ ਜਿੱਤ ਹੈ ਜੋ ਆਮ ਆਦਮੀ ਪਾਰਟੀ ਨੂੰ ਮਿਲੀ। ਸੋ ਮੈਂ ਧੰਨਵਾਦ ਕਰਦਾ ਲੁਧਿਆਣਾ।